ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਏ ਇਸ ਫੈਸਲੇ ਦੇ ਨਾਲ ਅਕਾਲੀ ਦਲ ਬਾਦਲ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ। ਉਹਨਾਂ ਦੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਧਮਕੀਆਂ ਜਿਹੜੀਆਂ ਉਹ ਕੰਮ ਨਹੀਂ ਆਈਆਂ। ਪੰਜਾਬ ਵਿਜੀਲੈਂਸ ਨੇ ਜਿਹੜਾ ਇੱਕ ਮਾਮਲਾ ਅਕਾਲੀ ਦਲ ਦੇ ਸੀਨੀਅਰ ਆਗੂ, ਪੰਜਾਬ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਜਿਹੜਾ ਦਰਜ ਕੀਤਾ ਸੀ, ਉਹਨਾਂ ਦੀ ਅਦਾਲਤ ਪਹਿਲਾਂ ਅਦਾਲਤ ਜਿਹੜੀ ਹੇਠਲੀ ਅਦਾਲਤ ਹੈ ਉੱਥੋਂ ਜ਼ਮਾਨਤ ਅਰਜ਼ੀ ਖਾਰਜ ਹੋਈ ਸੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਅੱਜ ਰੱਦ ਕਰ ਦਿੱਤੀ ਹੈ। ਲਗਭਗ ਪੰਦਰਾਂ ਦਿਨ ਲਗਾਤਾਰ ਬਹਿਸ ਇਹਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਡੇ ਏਜੀ ਆਫਿਸ ਦੀ ਟੀਮ ਨੇ ਕੀਤੀ ਔਰ ਇਹ ਜਿਹੜੀ ਬਹਿਸ ਸੀ ਉਹਨੂੰ ਸੁਣਨ ਤੋਂ ਬਾਅਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਮਝਿਆ ਕਿ ਇਸ ਕੇਸ ਦੇ ਵਿੱਚ ਜੇ ਬਿਕਰਮ ਸਿੰਘ ਮਜੀਠੀਆ ਹੋਰੀ ਬਾਹਰ ਆਉਂਦੇ ਨੇ ਤਾਂ ਜਿਹੋ ਜਿਹਾ ਉਹਨਾਂ ਦਾ ਸੁਭਾਅ ਰਿਹਾ, ਉਹ ਗਵਾਹਾਂ ਨੂੰ ਡਰਾ ਧਮਕਾ ਸਕਦੇ ਨੇ। ਅਕਾਲੀ ਦਲ ਬਾਦਲ ਦੇ ਵੱਲੋਂ ਬਾਰ-ਬਾਰ ਇਹ ਗੱਲ ਪ੍ਰੈਸ ਕਾਨਫਰੰਸਾਂ ਕਰਕੇ ਆਖੀ ਗਈ ਕਿ ਹੁਣ ਜਦੋਂ ਚਲਾਨ ਪੇਸ਼ ਹੋ ਗਿਆ, ਇਨਵੈਸਟੀਗੇਸ਼ਨ ਅੱਗੇ ਫਰਦਰ ਨਹੀਂ ਹੈਗੀ, ਇਸ ਕਰਕੇ ਉਹਨੂੰ ਰਿਹਾ ਕਰ ਦਿੱਤਾ ਜਾਣਾ ਚਾਹੀਦਾ। ਪਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਸਮਝੀ ਕਿ ਇੱਕ ਬਹੁਤ ਸੀਰੀਅਸ ਮੈਟਰ ਹੈ, ਇਸ ਕਰਕੇ ਇਹ ਅਰਜ਼ੀ ਜਿਹੜੀ ਆ ਉਹ ਰੱਦ ਕੀਤੀ ਗਈ ਹੈ। ਸੱਤ ਤੋਂ ਸਤਾਰਾਂ ਦੇ ਦੌਰਾਨ ਜਦੋਂ ਅਕਾਲੀ ਭਾਜਪਾ ਰਾਜ ਸੀ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰੀ ਸਿਆਸਤ ਦੇ ਵਿੱਚ ਐਂਟਰ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੱਦ ਜਿਹੜਾ ਸਿਆਸੀ ਰੂਪ ਦੇ ਵਿੱਚ ਔਰ ਪੈਸੇ ਇਕੱਠੇ ਕਰਨ ਵਾਲੇ ਰੂਪ ਦੇ ਵਿੱਚ ਏਡਾ ਵੱਡਾ ਹੋ ਜਾਂਦਾ ਕਿ ਉਹ ਆਪੇ ਹੀ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਜਿਹੜਾ ਉਹ ਕਹਾਉਣ ਲੱਗ ਜਾਂਦੇ ਨੇ। ਬਹੁਤ ਸਾਰਾ ਕੁਝ ਤੁਸੀਂ ਪਿਛਲੇ ਹਫ਼ਤਿਆਂ ਦੇ ਦੌਰਾਨ, ਪਿਛਲੇ ਮਹੀਨਿਆਂ ਦੇ ਦੌਰਾਨ ਸੁਣਿਆ ਵੱਖ-ਵੱਖ ਲੋਕਾਂ ਤੋਂ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਾਝੇ ਦੇ ਖੇਤਰ ਦੇ ਵਿੱਚ ਕਿੰਨੇ ਲੋਕਾਂ ਦੇ ਸਿਆਸੀ ਕੈਰੀਅਰ ਤਬਾਹ ਕੀਤੇ, ਇਹਦੇ ਨਾਲ ਨਾਲ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸੀ ਉਹਨਾਂ ਨੇ ਤਬਾਹ ਕੀਤੀਆਂ, ਕਿਉਂਕਿ ਪੰਜਾਬ ਦੇ ਵਿੱਚ ਚਿੱਟੇ ਦੀ ਆਮਦ ਜਿਹੜੀ ਹੈ ਉਹ ਇਸੇ ਹੀ ਸੱਤ ਤੋਂ ਸਤਾਰਾਂ ਦੇ ਰਾਜਕਾਲ ਦੇ ਦੌਰਾਨ ਆਉਂਦੀ ਹੈ। ਉਦੋਂ ਹੀ ਉਹਨਾਂ ਦੇ ਵਿਦੇਸ਼ੀ ਮਹਿਮਾਨ ਇੱਥੇ ਆ ਕੇ ਲਾਲ ਬੱਤੀ ਵਾਲੀਆਂ ਗੱਡੀਆਂ ਵਰਤਦੇ ਨੇ, ਜਿਪਸੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੀ ਸ਼ਮੂਲੀਅਤ ਕਿਸ ਕਾਰੋਬਾਰ ਦੇ ਵਿੱਚ ਹੁੰਦੀ ਹੈ, ਇਹਦੇ ਸੰਬੰਧੀ ਤੁਸੀਂ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਕੁਝ ਸੁਣਦੇ ਰਹੇ ਹੋ।
ਬੇਸ਼ੱਕ ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਕੇਸ ਡੀਏ ਦਾ ਹੈ। ਕੁਐਸਚਨ ਇਹਦੇ ਵਿੱਚ ਸਰਕਾਰ ਦਾ ਇਹ ਸੀ, ਵਿਜੀਲੈਂਸ ਵਿਭਾਗ ਦਾ ਇਹ ਸੀਗਾ ਕਿ ਇੰਨੇ ਪੈਸੇ ਆਏ ਕਿੱਥੋਂ? ਹਜ਼ਾਰਾਂ ਕਰੋੜ ਰੁਪਈਏ ਦੀਆਂ ਜਿਹੜੀਆਂ ਉਹ ਕੰਪਨੀਆਂ ਸੀਗੀਆਂ, ਸ਼ੈਲ ਕੰਪਨੀਆਂ, ਉਹਨਾਂ ਦੇ ਵਿੱਚ ਟਰਾਂਸਫਰ ਕੀਤੇ ਗਏ। ਹਮੇਸ਼ਾ ਇਹ ਕਿਹਾ ਜਾਂਦਾ ਸੀ, ਨਹੀਂ ਜੀ, ਇਹ ਕੰਪਨੀਆਂ ਉਹਨਾਂ ਦੇ ਨਾਲ ਰਿਲੇਟਡ ਨਹੀਂ ਗੀਆਂ। ਹੁਣ ਸਭ ਦੇ ਸਾਹਮਣੇ ਆ ਗਿਆ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਲੋਕ, ਕੋਈ ਪੰਜ ਕਰੋੜ ਰੁਪਈਆ ਦੇ ਰਿਹਾ, ਕੋਈ ਦਸ ਕਰੋੜ ਰੁਪਈਆ ਦੇ ਰਿਹਾ। ਕਹਿੰਦੇ ਜੀ ਇਹ ਲੋਨ ਦਿੱਤਾ। ਇਹ ਕਿਹੋ ਜਿਹਾ ਲੋਨ ਹੈ ਜਿਹਦਾ ਕੋਈ ਕਾਗਜ਼ ਪੱਤਰ ਨਹੀਂ, ਜਿਹਦੀ ਕੋਈ ਕਿਸ਼ਤ ਨਹੀਂ, ਜਿਹੜਾ ਵਾਪਸ ਨਹੀਂ ਕਰਨਾ। ਕਿਸ ਚੀਜ਼ ਦੇ ਪੈਸੇ ਇਹ ਇਕੱਠੇ ਕੀਤੇ ਗਏ? ਇਹ ਕਾਲੇ ਧਨ ਨੂੰ ਚਿੱਟਾ ਸਾਬਤ ਕਰਨ ਦੇ ਵਾਸਤੇ ਕੰਪਨੀਆਂ ਬਣਾਈਆਂ ਗਈਆਂ। ਇਸ ਤਰੀਕੇ ਦੇ ਨਾਲ ਬਣਾਈਆਂ ਗਈਆਂ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦੇ ਹੱਥੋਂ ਕਦੀ ਸੱਤਾ ਜਾਣੀ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨਾਂ ਨੂੰ ਇੱਕ ਨਾਅਰਾ ਜਿਤਾ ਦਿੱਤਾ ਸੀ, ਰਾਜ ਕਰਾਂਗੇ ਪੱਚੀ ਸਾਲ। ਉਹ ਕਹਿੰਦੇ ਪੱਚੀਆਂ ਸਾਲਾਂ ਦੇ ਵਿੱਚ ਤਾਂ ਖਪਾ ਹੀ ਲਵਾਂਗੇ। ਇਸ ਕਰਕੇ ਅੰਨ੍ਹੇਵਾਹ ਪੈਸਾ ਲੁੱਟਿਆ ਗਿਆ। ਰਾਤੋਂ ਰਾਤ ਕੰਪਨੀਆਂ ਖੜੀਆਂ ਕੀਤੀਆਂ ਗਈਆਂ, ਇਧਰੋਂ ਉਸ ਪਾਸੇ ਨੂੰ ਟਰਾਂਸਫਰ, ਉਧਰੋਂ ਉਸ ਪਾਸੇ ਨੂੰ ਟਰਾਂਸਫਰ ਕਰਦਿਆਂ ਕਰਦਿਆਂ ਇਉਂ ਲੱਗਿਆ ਇਹਨਾਂ ਨੂੰ ਕਿ ਸੋਨੇ ਦੀ ਲੰਕਾ ਬਣ ਗਈ, ਇਹਦੇ ਉੱਤੇ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ। ਦੋ ਪਾਰਟੀਆਂ ਸੀ, ਗੱਲ ਕਲੀਅਰ ਹੋ ਚੁੱਕੀ ਆ ਹੁਣ ਤਾਂ ਬਹੁਤ ਸਪਸ਼ਟ ਰੂਪ ਚ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਬਿਲਕੁਲ ਕ੍ਰਿਸਟਲ ਕਲੀਅਰ ਕਰ ਦਿੱਤੀ ਹੈ ਕਿ ਆਪਸ ਦੇ ਵਿੱਚ ਚਾਚੇ ਭਤੀਜੇ ਦਾ ਸਮਝੌਤਾ ਸੀ। ਅੱਜ ਜਿੰਨੀ ਪੈਰਵਾਈ ਅਕਾਲੀ ਦਲ ਬਾਦਲ ਦੀ ਕੈਪਟਨ ਅਮਰਿੰਦਰ ਸਿੰਘ ਹੋਰੀ ਕਰ ਰਹੇ ਆ, ਓਨੀ ਤਾਂ ਅਕਾਲੀ ਦਲ ਦੇ ਵਿੱਚੋਂ ਕੋਈ ਨਹੀਂ ਕਰ ਰਿਹਾ। ਇਹ ਰਲ ਕੇ ਇਹਨਾਂ ਨੇ ਖੇਡ ਜਿਹੜੀ ਸੀ ਉਹ ਖੇਡੀ, ਪਰ ਪੰਜਾਬ ਦੇ ਲੋਕਾਂ ਨੇ ਇੱਕ ਤੀਜੀ ਧਿਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਔਰ ਸੁਪਰ ਮੈਜੋਰਿਟੀ ਦਿੱਤੀ, ਜਿਹਦੇ ਕਰਕੇ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਨੇ ਇਹ ਪਹਿਲੇ ਦਿਨ ਗੱਲ ਆਖੀ ਸੀਗੀ ਕਿ ਕਿਸੇ ਕਰਪਟ ਵਿਅਕਤੀ ਨੂੰ ਜਾਂ ਨਸ਼ਾ ਵੇਚਣ ਵਾਲੇ ਵਿਅਕਤੀ ਨੂੰ ਜਾਂ ਵਿਕਵਾਉਣ ਵਾਲੇ ਵਿਅਕਤੀ ਨੂੰ ਮੁਆਫ ਨਹੀਂ ਕੀਤਾ ਜਾਊਗਾ। ਉਸ ਗੱਲ ਦੇ ਉੱਤੇ ਸਰਕਾਰ ਅੱਜ ਵੀ ਡਟ ਕੇ ਖੜੀ ਹੈ। ਇਹ ਤੀਜੀ ਧਿਰ ਦੀ ਸਰਕਾਰ ਆਈ ਤਾਂ ਇਹੋ ਜਿਹੇ ਜਿਹੜੇ ਵੱਡੇ ਮਗਰਮੱਛ ਸੀ ਉਹਨਾਂ ਨੂੰ ਠੱਲ ਪੈਣੀ ਸ਼ੁਰੂ ਹੋਈ, ਉਹਨਾਂ ਨੂੰ ਨੱਥ ਪੈਣੀ ਸ਼ੁਰੂ ਹੋਈ। ਜਿਹੜੇ ਲੋਕ ਇਹ ਕਹਿੰਦੇ ਨੇ ਕਿ ਛੋਟੇ ਛੋਟਿਆਂ ਨੂੰ ਫੜਦੇ ਨੇ, ਕਿਸੇ ਵੱਡੇ ਨੂੰ ਨਹੀਂ ਫੜਦੇ, ਸ਼ਾਇਦ ਇਸ ਤੋਂ ਵੱਡਾ ਤਾਂ ਹੋਰ ਕੋਈ ਨਹੀਂ ਸੀਗਾ। ਅੱਜ ਉਹ ਲੋਕ ਵੀ ਦੁਬਾਰਾ ਤੋਂ ਆਪਣੇ ਅੰਦਰ ਝਾਤੀ ਮਾਰਨ ਜਿਹੜੇ ਇਹ ਕਹਿੰਦੇ ਸੀਗੇ ਕਿ ਇਹ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਕੇਸ ਦਰਜ ਕੀਤਾ ਗਿਆ। ਹੁਣ ਇਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਹ ਨੇਤਾ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਇਹ ਮਨੁੱਖੀ ਅਧਿਕਾਰਾਂ ਦੇ ਨਾਲ ਜੁੜਿਆ ਹੋਇਆ ਮਾਮਲਾ, ਇਉਂ ਇਸ ਟਾਈਮ ਦੇ ਉੱਤੇ ਛਾਪਾ ਨਹੀਂ ਸੀ ਮਾਰਿਆ ਜਾਣਾ ਚਾਹੀਦਾ, ਕਿੰਨੇ ਵਜੇ ਛਾਪਾ ਮਾਰਨਾ, ਕੀ ਕਰਨਾ, ਇਹ ਤਾਂ ਏਜੰਸੀ ਦਾ ਕੰਮ ਹੈ।
ਇਹ ਤਾਂ ਵਿਜੀਲੈਂਸ ਦੀ ਡਿਊਟੀ ਸੀ, ਪਰ ਉਹਨੂੰ ਵੀ ਡਿਕਟੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਉਹ ਆਪਣਾ ਕੰਮ ਕਰਦੇ ਰਹੇ ਤੇ ਅੱਜ ਉਹਦਾ ਨਤੀਜਾ ਸਾਹਮਣੇ ਆ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੀ ਜ਼ਮਾਨਤ ਦੀ ਅਰਜ਼ੀ ਆ ਉਹ ਰੱਦ ਕੀਤੀ ਹੈ। ਮੈਂ ਇੱਥੇ ਵੀ ਯਾਦ ਦਵਾ ਦਾਂ ਕਿ ਜਦੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਹੋਈ ਸੀ, ਪੰਜਾਬ ਹਰਿਆਣਾ ਹਾਈ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ ਡਰੱਗ ਵਾਲੇ ਕੇਸ 'ਚ, ਕਿਉਂਕਿ ਪੈਸਾ ਉਹੀ ਹੈ ਜਿਹਦੇ ਨਾਲ ਇਹ ਸਲਤਨਤ ਖੜੀ ਕੀਤੀ ਗਈ ਸੀ। ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਮੌਜੂਦਾ ਪੰਜਾਬ ਸਰਕਾਰ ਨੇ ਸਾਰੇ ਸਬੂਤਾਂ ਦੇ ਤਹਿਤ ਉਹ ਕੇਸ ਜਿਹੜਾ ਸੀਗਾ ਬਣਿਆ, ਅਦਾਲਤ ਦੇ ਸਾਹਮਣੇ ਰੱਖਿਆ। ਜਿਹੜੀਆਂ ਕੰਪਨੀਆਂ ਦਾ ਰਿਕਾਰਡ ਸੀ, ਉਹ ਰਿਕਾਰਡ ਇੱਕ ਅੱਧੀ ਕੰਪਨੀ ਨਹੀਂ, ਸੈਂਕੜੇ ਕੰਪਨੀਆਂ ਦਾ ਰਿਕਾਰਡ ਜਿਹੜਾ ਲੱਗਿਆ। ਜਿਹੜੇ ਲੋਕ ਟਿੱਚਰ ਦੇ ਰੂਪ ਦੇ ਵਿੱਚ ਕਹਿੰਦੇ ਸੀ ਇੰਨੇ ਟਰੰਕਾਂ ਦੇ ਵਿੱਚ ਐਡਾ ਵੱਡਾ ਚਲਾਨ ਕਿਵੇਂ ਆ ਗਿਆ, ਮੇਰਾ ਖਿਆਲ ਹੁਣ ਉਹਨਾਂ ਨੂੰ ਵੀ ਉਸ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ ਕਿ ਕਿੰਨੇ ਕਾਗਜ਼ ਸਨ, ਇਹ ਕਿੰਨੀਆਂ ਕੰਪਨੀਆਂ ਸਨ ਜਿਹੜੀਆਂ ਕਿ ਇਸ ਤਰੀਕੇ ਨਾਲ ਖੋਲ ਕੇ ਬੈਠੇ ਸੀ ਕਿ ਸਾਨੂੰ ਤਾਂ ਅੱਗੇ ਪੁਸ਼ਤਾਂ ਤੱਕ ਕਿਸੇ ਜਗ੍ਹਾ ਕੰਮ ਕਰਨ ਦੀ ਜ਼ਰੂਰਤ ਨਹੀਂ ਗੀ। ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਜ਼ਮਾਨਤ ਦੀ ਅਰਜ਼ੀ ਰੱਦ ਕਰਕੇ ਅਕਾਲੀ ਸਲਤਨਤ ਦੇ ਸੱਤ ਤੋਂ ਸਤਾਰਾਂ ਵਾਲੇ ਜਿਹੜਾ ਰਾਜ ਸੀਗਾ, ਜਿਹਦੇ ਵਿੱਚ ਇੰਨੀਆਂ ਬੇਨਿਯਮੀਆਂ ਹੋਈਆਂ, ਉਹਦੇ ਉੱਤੇ ਇੱਕ ਕਿਸਮ ਦੇ ਨਾਲ ਮੋਹਰ ਲਾ ਦਿੱਤੀ ਹੈ ਕਿ ਉਦੋਂ ਲੋਕਾਂ ਦਾ ਪੈਸਾ ਲੁੱਟ ਕੇ ਕਿਸ ਤਰੀਕੇ ਦੇ ਨਾਲ ਆਪਣੇ ਘਰ ਹੀ ਨਹੀਂ ਭਰੇ ਗਏ, ਬਲਕਿ ਉਹਦੇ ਨਾਲ ਇੱਕ ਏਡੀ ਵੱਡੀ ਸਲਤਨਤ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਧਮਕੀਆਂ ਤੇ ਡਰਾਵਾ ਦੇ ਕੇ ਲੋਕ ਚੁੱਪ ਕਰਵਾਏ ਗਏ। ਤੁਹਾਨੂੰ ਯਾਦ ਹੋਣਾ ਕੁਝ ਹਫ਼ਤੇ ਪਹਿਲਾਂ ਜਦੋਂ ਪਟਿਆਲੇ ਦੇ ਜੇਲ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੁਰੀ ਮਿਲਣ ਗਏ ਸੀ, ਬਾਹਰ ਆ ਕੇ ਕਿਸ ਕਿਸਮ ਦੇ ਨਾਲ ਉਹਨਾਂ ਨੇ ਉੱਥੋਂ ਦੇ ਐਸਐਸਪੀ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਸੀ। ਅਕਾਲੀ ਦਲ ਬਾਦਲ ਇਹ ਸਮਝਦਾ ਕਿ ਲੋਕਾਂ ਨੂੰ ਸ਼ਾਇਦ ਸਾਰਾ ਕੁਝ ਭੁੱਲ ਗਿਆ ਔਰ ਉਹ ਇਹ ਸਮਝਦੇ ਆ ਕਿ ਅੱਜ ਅਸੀਂ ਗੈਂਗਸਟਰਾਂ ਨੂੰ ਨਾਲ ਲੈ ਕੇ, ਗੈਂਗਸਟਰਾਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਦੁਬਾਰਾ ਤੋਂ ਸਿਆਸਤ ਦੇ ਵਿੱਚ ਆਪਣੇ ਪੈਰ ਲਾ ਲਾਂਗੇ। ਇਹ ਇੱਕ ਬਹੁਤ ਵੱਡੇ ਭੁਲੇਖੇ ਦੇ ਵਿੱਚ ਨੇ। ਪੰਜਾਬ ਦੇ ਲੋਕ ਨਾ ਸੱਤ ਤੋਂ ਸਤਾਰਾਂ ਵਾਲੇ ਗੁੰਡਾ ਰਾਜ ਨੂੰ ਭੁੱਲੇ ਨੇ, ਨਾ ਉਹ ਭੁੱਲਣਗੇ। ਬਲਕਿ ਅੱਜ ਇਹਦੇ ਉੱਤੇ ਇੱਕ ਕਿਸਮ ਦੇ ਨਾਲ ਅਦਾਲਤ ਦੀ ਮੋਹਰ ਵੀ ਜਿਹੜੀ ਉਹ ਲੱਗ ਗਈ ਹੈ ਕਿ ਸੱਤ ਤੋਂ ਸਤਾਰਾਂ ਦੇ ਦੌਰਾਨ ਜੋ ਬੇਨਿਯਮੀਆਂ ਹੋਈਆਂ, ਜੋ ਕਰਪਸ਼ਨ ਜਿਹੜੀ ਸੀ ਉਹ ਕੀਤੀ ਗਈ, ਉਹਦੇ ਕਰਕੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਜ਼ਮਾਨਤ ਅਰਜ਼ੀ ਜਿਹੜੀ ਆ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਔਰ ਮੈਂ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਇਹ ਇੱਕ ਵਾਰੀ ਫਿਰ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦਾ, ਜਿਸ ਵੀ ਵਿਅਕਤੀ ਨੇ ਚਿੱਟੇ ਦਾ ਕਾਰੋਬਾਰ ਕੀਤਾ, ਜਿਸ ਵੀ ਵਿਅਕਤੀ ਨੇ ਗੈਂਗਸਟਰਵਾਦ ਨੂੰ ਪਨਾਹ ਦਿੱਤੀ ਹੈ, ਉਹਨਾਂ ਦੀ ਮਦਦ ਕੀਤੀ ਹੈ, ਗੁੰਡਾਗਰਦੀ ਜਿਹੜੀ ਉਹ ਕੀਤੀ ਹੈ, ਉਹਨਾਂ ਦੇ ਉੱਤੇ ਮਾਨ ਸਰਕਾਰ ਦਾ ਸਖਤ ਐਕਸ਼ਨ ਇਸ।